ਜੱਸਾ ਪੱਟੀ ਤੇ ਗਣੇਸ਼ ਜਗਤਾਪ, ਢੋਲਾ ਬਾਰਾਂ ਤੇ ਨਾਲ ਮਹਿੰਦਰ ਗੈਤਵਾਰ, ਇਹ ਛੇ ਤੇ ਛੇ ਮੱਲ ਵਿੱਚ ਆ ਗਏ ਜੀ। ਆ ਜੀ, ਆ ਗਏ, ਆ ਗਏ ਕਹਿੰਦੇ ਭਾਈ ਜੱਸਾ ਪਹਿਲਵਾਨ ਜੀ ਪੱਟੀ, ਗਣੇਸ਼ ਜਗਤਾਪ ਔਰ ਦੂਸਰੇ ਪਾਸੇ ਢੋਲਾ ਬਾਰਾਂ ਤੇ ਨਾਲ ਮਹਿੰਦਰ ਪਹਿਲਵਾਨ ਜੀ ਗੈਤਵਾਰ। ਇਹ ਆਪਣੇ ਸਾਰੇ ਮੱਲਾਂ ਨੂੰ ਬੇਨਤੀ ਹੈ, ਤਿਆਰੀ ਕਰਕੇ ਵਿੱਚ ਆ ਜਾਓ। ਛੇ ਤੇ ਛੇ ਮੱਲ। ਪ੍ਰਿੰਸੀਪਲ ਪਹਿਲਵਾਨ ਜੀ ਫਗਵਾੜਾ, ਭੁਪਿੰਦਰ ਅਜਨਾਲਾ, ਆਓ ਬੱਚੋ। ਆ ਕੁਸ਼ਤੀ ਸ਼ੁਰੂ ਕਰਾਓ ਜੀ ਰੂਬਲ ਜੀ ਦਿਖਾਣੇ ਵਾਲੀ। ਧਰਮਿੰਦਰ ਪਹਿਲਵਾਨ।
ਉਹਨਾਂ ਦੀ ਰਹਿਨੁਮਾਈ ਤੇ ਚੱਲ ਰਿਹਾ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੁਰਿੰਦਰ ਸਿੰਘ ਜੀ ਸਰਾਣਾ, ਉਹਨਾਂ ਦੀ ਸਮੂਹ ਗ੍ਰਾਮ ਪੰਚਾਇਤ, ਉਹਨਾਂ ਦੀ ਸਮੂਹ ਪ੍ਰਬੰਧਕ ਕਮੇਟੀ ਤੇ ਹੋਰ ਨਗਰ ਨਿਵਾਸੀ, ਇਲਾਕਾ ਨਿਵਾਸੀਆਂ ਦਾ ਸਹਿਯੋਗ ਆ, ਜਿਨ੍ਹਾਂ ਲਈ ਧੰਨਵਾਦ ਕਰਦੇ ਆ। ਅਸੀਂ ਸਰਪੰਚ ਸਾਹਿਬ ਦਾ, ਜਿਹੜੇ ਕਿ ਬੜੇ ਪਿਆਰ ਤੇ ਸਤਿਕਾਰ ਨਾਲ ਇਸ ਨਗਰ ਨੂੰ ਪਿਆਰ ਦੇ ਰਹੇ ਆ, ਛਿੰਝ ਮੇਲਾ ਉਹਨਾਂ ਦੀ ਪ੍ਰਧਾਨਗੀ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਸੁਰਿੰਦਰ ਸਿੰਘ ਜੀ ਸਰਾਣਾ, ਪ੍ਰਬੰਧਕ ਕਮੇਟੀ ਤੇ ਪ੍ਰਧਾਨ, ਮਿਹਰਬਾਨੀਆਂ।
ਬਹੁਤ ਵੱਡਾ ਧੰਨਵਾਦ ਸਰਦਾਰ ਸੁਰਿੰਦਰ ਸਿੰਘ ਜੀ ਸਰਾਣਾ, ਸਾਡੇ ਸਰਪੰਚ ਸਾਹਿਬ, ਕਮੇਟੀ ਦੇ ਪ੍ਰਧਾਨ ਨੇ ਸਾਡੀ ਸਾਰੀ ਗ੍ਰਾਮ ਪੰਚਾਇਤ ਦਾ। ਉਧਰ ਧੰਨਵਾਦ ਹੈ ਜਿੱਥੇ ਸਾਡੇ ਭਰਾ ਜਿਨ੍ਹਾਂ ਵੱਲੋਂ ਬਹੁਤ ਵੱਡੇ ਸਹਿਯੋਗ ਨੇ, ਅੱਜ ਦੇ ਇਸ ਮੇਲੇ ਨੂੰ ਲਾਈਵ ਦੇਖ ਰਹੇ ਆ, ਉਹਨਾਂ ਦਾ ਧੰਨਵਾਦ ਹੈ।
ਲਓ ਜੀ, ਦੋ
ਦੀਪਾ ਡਾਕਟਰ ਜੀ ਤੇ ਪਿੰਦਾ ਢੇਸੀ ਜੀ ਅੱਜ ਦੇ ਇਸ ਖੇਡ ਮੇਲੇ ਨੂੰ ਲਾਈਵ ਦੇਖ ਰਹੇ ਆ। ਬਹੁਤ ਬਹੁਤ ਧੰਨਵਾਦ ਇਹਨਾਂ ਭਰਾਵਾਂ ਦਾ।
ਦੋ ਹਜ਼ਾਰ ਪੱਚੀ ਵਿੱਚ ਸਾਡੇ ਕੋਲ ਨਾਮ ਪਹੁੰਚ ਚੁੱਕੇ ਆ ਗੁਰਪ੍ਰੀਤ ਸਿੰਘ ਢੇਸੀ, ਮਨਜੀਤ ਸਿੰਘ ਢੇਸੀ, ਥਾਰ ਗੱਡੀ, ਬੁਲਟ ਮੋਟਰਸਾਈਕਲ ਸਾਡਾ ਦੀਪਾ ਭਰਾ ਗਰੇਵਾਲ, ਇੱਕ ਬੁਲਟ ਮਨਪ੍ਰੀਤ ਸਿੰਘ, ਹਰਪ੍ਰੀਤ ਸਿੰਘ, ਮੋਹਨ ਸਿੰਘ ਢੇਸੀ ਉਹਨਾਂ ਵੱਲੋਂ, ਸਪਲੈਂਡਰ ਮੋਟਰਸਾਈਕਲ ਪਰਮਜੀਤ ਸਿੰਘ, ਗੁਰਦਿਆਲ ਸਿੰਘ ਉੱਪਰ ਭੂਪਾ ਤੇ ਸ਼ੇਖ ਤੇ ਨੂਰਮਹਿਲ ਸੋਨੂ ਤੇ ਚੇਤਾ ਡੇਢ ਲੱਖ ਦੀ ਕੁਸ਼ਤੀ ਆ, ਡੇਢ ਲੱਖ ਰੁਪਏ ਉਹਨਾਂ ਨੇ ਦੇਣਾ ਅਗਲੇ ਸਾਲ। ਸੌਰਵ।